ਖੇਡ ਭਾਰਤੀ Punjab ਵੱਲੋਂ Punjab ਕ੍ਰਿਕਟ ਐਸੋਸੀਏਸ਼ਨ ਦੀ ਅਗਵਾਈ 'ਚ ਬਰਲਟਨ ਪਾਰਕ ਵਿੱਚ ਕਰਵਾਏ ਜਾ ਰਹੇ ਪਹਿਲੇ T20 cricket tournament Shan-e-Punjab Cup ਦੇ ਤੀਜੇ ਦਿਨ Punjab ਦੇ ਯੁਵਾ ਆਗੂ ਨਰਿੰਦਰਪਾਲ ਸਿੰਘ ਢਿੱਲੋਂ ਨੇ ਸ਼ਿਰਕਤ ਕੀਤੀ ਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਤੇ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡ ਭਾਰਤੀ Punjab ਵੱਲੋਂ ਚਲਾਈ ਜਾ ਰਹੀ ਮੁਹਿੰਮ ਦੀ ਸ਼ਲਾਘਾ ਕੀਤੀ।
ਕ੍ਰਿਕਟ ਕੱਪ ਹੋ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਸਾਰੇ ਵਧਾਈ ਦੇ ਪਾਤਰ ਨੇ ਜਿਹੜਾ ਇਹ ਕਰਾ ਰਹੇ ਨੇ, ਕਿਉਂਕਿ ਇਹ ਖੇਡ ਭਾਰਤੀ ਵੱਲੋਂ ਕਰਾਇਆ ਜਾ ਰਿਹਾ। ਇਦਾਂ ਦੇ ਟੂਰਨਾਮੈਂਟ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਜਿਹੜਾ Punjab ਸਾਡਾ ਨਸ਼ਿਆਂ 'ਚ ਧੱਸ ਚੁੱਕਾ ਹੈ, ਉਹਨੂੰ ਕੱਢਣ ਲਈ ਇਦਾਂ ਦੇ ਇਵੈਂਟਸ ਕਰਾਉਣੇ ਚਾਹੀਦੇ ਨੇ। ਤੇ ਪਹਿਲਾਂ ਸਾਰੀ ਟੀਮ ਵਧਾਈ ਦੇ ਪਾਤਰ ਨੇ, ਕਿਉਂਕਿ ਬਹੁਤ ਅੱਛਾ ਉਪਰਾਲਾ ਕੀਤਾ ਹੋਇਆ ਇਹਨਾਂ ਨੇ। ਤੇ ਜਿਹੜਾ ਇੱਥੇ ਆਣ ਕੇ ਬੜੀ ਮਨ ਨੂੰ ਤਸੱਲੀ ਹੋਈ, ਕਿਉਂਕਿ ਬੜੇ ਸਾਰੀਆਂ ਆਪਣੇ ਜ਼ਿਲ੍ਹਿਆਂ ਦੀਆਂ ਟੀਮਾਂ ਆਈਆਂ ਹੋਈਆਂ ਨੇ, ਬੜੀ ਵਧੀਆ ਪਰਫਾਰਮੈਂਸ ਦੇ ਰਹੇ ਨੇ, ਇੱਦਾਂ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਕਰ ਰਹੇ ਨੇ। ਤੇ ਇਦਾਂ ਦਾ ਉਪਰਾਲੇ ਹੋਣੇ ਚਾਹੀਦੇ ਨੇ Punjab ਦੇ ਵਿੱਚ।
Thank you, ਮਿਹਰਬਾਨੀ।
ਇਸ ਮੌਕੇ ਖੇਡ ਭਾਰਤੀ Punjab ਦੇ ਪ੍ਰਧਾਨ ਰਾਣਾ ਅਰਵਿੰਦ ਸਿੰਘ ਤੇ ਸੰਯੁਕਤ ਸਕੱਤਰ ਦੀਪਕ ਸ਼ਰਮਾ ਨੇ ਦੱਸਿਆ ਕਿ ਇਸ ਕ੍ਰਿਕਟ ਟੂਰਨਾਮੈਂਟ ਵਿੱਚ Punjab ਭਰ ਤੋਂ ਕੁੱਲ 16 ਟੀਮਾਂ ਭਾਗ ਲੈ ਰਹੀਆਂ ਨੇ, ਜਿਨ੍ਹਾਂ ਵਿੱਚੋਂ 7 ਵੱਖ-ਵੱਖ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦੀਆਂ ਟੀਮਾਂ ਤੇ 9 ਕ੍ਰਿਕਟ ਕਲੱਬ ਦੀਆਂ ਟੀਮਾਂ ਸ਼ਾਮਲ ਨੇ।
ਦੀਪਕ ਸ਼ਰਮਾ, ਖੇਡ ਭਾਰਤੀ Punjab ਦਾ ਬਤੌਰ ਸਕੱਤਰ ਕੰਮ ਕਰਦਾ ਪੂਰੇ Punjab 'ਚ। ਔਰ ਖੇਡ ਭਾਰਤੀ Punjab ਦਾ ਇੱਕੋ ਇੱਕ ਮਕਸਦ, ਨਸ਼ਿਆਂ ਖਿਲਾਫ ਖੜ੍ਹੇ ਸਾਰਾ Punjab, ਨਸ਼ਿਆਂ ਖਿਲਾਫ ਖੇਡ ਭਾਰਤੀ Punjab. ਖੇਡ ਭਾਰਤੀ Punjab ਇੱਕ Punjab ਦੇ ਨੌਜਵਾਨ ਸਾਥੀਆਂ ਨੂੰ ਲੈ ਕੇ ਇੱਕ ਇਹੋ ਜਿਹੀ ਬਣੀ ਸੰਸਥਾ ਹੈ, ਜਿਹਦਾ ਇੱਕੋ ਹੀ ਮੋਟਿਵ ਹੈ ਕਿ Punjab ਨੂੰ ਨਸ਼ੇ ਤੋਂ ਮੁਕਤ ਕਰਨਾ ਹੈ, Punjab ਦੀ ਨੌਜਵਾਨੀ ਨੂੰ ਮੈਦਾਨ ਤੇ ਲੈ ਕੇ ਆਉਣਾ ਹੈ। ਖੇਡ ਉਹਨਾਂ ਨੂੰ ਖਿਡਾਉਣੇ ਨੇ, ਚਾਹੇ ਉਹ ਕ੍ਰਿਕਟ ਖੇਡਣ, ਚਾਹੇ ਕਬੱਡੀ ਖੇਡਣ, ਚਾਹੇ ਹਾਕੀ ਖੇਡਣ, ਲੇਕਿਨ ਕਿਸੇ ਨਾ ਕਿਸੇ ਖੇਡ ਨਾਲ ਜੁੜ ਕੇ ਆਪਣੇ ਸਰੀਰਕ ਤੌਰ ਤੇ ਫਿੱਟ ਰਹਿਣ, ਮਾਨਸਿਕ ਤੌਰ ਤੇ ਫਿੱਟ ਰਹਿਣ। ਤੋ ਖੇਡ ਭਾਰਤੀ ਇਸ ਮੰਤਵ ਨਾਲ ਪੂਰੇ Punjab 'ਚ ਕੰਮ ਕਰਦੀ ਹੈ। ਔਰ ਇਹਦਾ ਇੱਕ ਬਹੁਤ ਵੱਡਾ ਇੱਕ ਟਾਰਗੇਟ ਹੈ ਕਿ ਸਾਡੇ ਕੰਮ ਕੀਤਿਆਂ, ਸਾਡੇ ਯਤਨਾਂ ਸਦਕਾ ਜੇਕਰ ਇੱਕ ਵੀ ਬੱਚਾ ਨਸ਼ੇ ਵੱਲ ਜਾਂਦਾ ਹੋਇਆ ਪਿੱਛੇ ਆ ਗਿਆ, ਜਾਂ ਇੱਕ ਵੀ ਬੱਚਾ ਖੇਡ ਭਾਰਤੀ ਦੇ ਕਿਸੇ ਪਲੇਟਫਾਰਮ ਤੋਂ ਜਿਹਨੇ ਭਾਰਤ ਦਾ ਨਾਮ ਪੂਰੀ ਦੁਨੀਆ 'ਚ ਉੱਚਾ ਕਰ ਦਿੱਤਾ, ਤਾਂ ਖੇਡ ਭਾਰਤੀ ਦਾ ਮਕਸਦ ਸਹੀ ਤਰੀਕੇ 'ਚ ਉਦੋਂ ਮੰਨਿਆ ਜਾਏਗਾ ਕਿ ਪੂਰਾ ਹੋਇਆ ਹੈ। ਤਾਂ ਖੇਡ ਭਾਰਤੀ ਇੱਕ ਬੜੇ ਸੋਹਣੇ ਤੇ ਸੁਚੱਜੇ ਢੰਗ ਨਾਲ ਪੂਰੇ Punjab 'ਚ ਅਲੱਗ-ਅਲੱਗ ਜ਼ਿਲ੍ਹਿਆਂ 'ਚ ਕੰਮ ਕਰ ਰਹੀ ਹੈ। ਕਦੀ ਨਸ਼ਿਆਂ ਦੇ ਖਿਲਾਫ ਪੈਦਲ ਤਿਰੰਗਾ ਯਾਤਰਾ ਕੱਢਣੀ, ਕਦੀ ਆਪਣਾ ਭੰਗੜਾ ਕੱਪ ਜੋ ਸਾਡਾ ਵਿਰਸਾ ਹੈ ਉਸ ਨੂੰ ਬੜੇ ਸੋਹਣੇ ਤੇ ਸੁਚੱਜੇ ਢੰਗ ਨਾਲ ਅੰਜਾਮ ਤੱਕ ਪਹੁੰਚਾਉਣਾ। ਇਸੇ ਤਰ੍ਹਾਂ ਗਿੱਧਾ ਕੱਪ ਹੈ, ਕ੍ਰਿਕਟ ਕੱਪ ਹੈ, ਸਾਡੇ ਗੁਰੂਆਂ ਦੀ ਦੇਣ ਗੱਤਕਾ ਕੱਪ ਹੈ। ਤੋ ਇਸ ਸਾਰੇ ਕੰਮਾਂ ਨੂੰ ਲੈ ਕੇ ਖੇਡ ਭਾਰਤੀ ਚਿੰਤਨ ਕਰਦੀ ਹੈ, ਵਿਚਾਰ ਕਰਦੀ ਹੈ ਔਰ ਉਸ ਕੰਮ ਨੂੰ ਪੂਰੇ ਅੰਜਾਮ ਤੱਕ ਪਹੁੰਚਾਉਂਦੀ ਹੈ। ਤੋ ਖੇਡ ਭਾਰਤੀ ਆਪਣੇ Punjab ਨੂੰ ਇੱਕ ਹੱਸਦਾ ਵਸਦਾ Punjab, ਸੋਹਣਾ Punjab, ਰੰਗਲਾ Punjab ਬਣਾਉਣ 'ਚ ਉਸ ਮਿਸ਼ਨ 'ਚ ਲੱਗੀ ਹੋਈ ਹੈ। ਧੰਨਵਾਦ।
ਜੀ, ਮੈਂ ਅਰਵਿੰਦ ਰਾਣਾ, ਮੇਰੇ ਕੋਲ Punjab ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਖੇਡ ਭਾਰਤੀ ਦੀ। ਖੇਡ ਭਾਰਤੀ, ਜਿੱਦਾਂ ਦੀਪਕ ਜੀ ਨੇ ਹੁਣੇ ਦੱਸਿਆ ਕਿ ਸਾਡਾ ਮੇਨ ਮੋਟਿਵ ਯੂਥ ਨੂੰ ਵਾਪਸ ਗਰਾਊਂਡ ਦੇ ਵਿੱਚ ਲਿਆਉਣਾ ਹੈ, ਇੱਕ ਖਿਡਾਰੀ ਬਣਾਉਣਾ ਹੈ। ਅਸੀਂ ਜਿਹੜਾ ਇਸ ਵੇਲੇ ਸਾਡਾ ਇੱਕ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹ ਇਹ ਹੈਗੀ ਕਿ ਜਿੰਨੇ ਵੀ ਯੂਥ ਹੈ, ਉਹ ਮੋਬਾਈਲਾਂ ਨੂੰ ਛੱਡ ਕੇ ਵਾਪਸ ਗਰਾਊਂਡਾਂ ਦੇ ਵਿੱਚ ਆਉਣ, ਕਿਉਂਕਿ ਇੱਕ ਸਾਡਾ ਇਹ ਮੰਨਣਾ ਹੈ ਕਿ ਖਿਡਾਰੀ ਔਰ ਫੌਜੀ ਇਹ ਤਿਰੰਗੇ ਨੂੰ ਜਿੱਦਾਂ ਆਪਣੀ ਛਾਤੀ ਤੇ ਲੈ ਕੇ ਚੱਲ ਸਕਦਾ ਹੈ, ਇੱਦਾਂ ਕੋਈ ਵੀ ਨਹੀਂ ਚੱਲ ਸਕਦਾ। ਤਿਰੰਗਾ ਹਰੇਕ ਆਪਣੀ ਜੇਬ ਦੇ ਵਿੱਚ ਪਾ ਲੈਂਦੇ ਹੈ, ਲੇਕਿਨ ਇੱਕ ਫੌਜੀ ਔਰ ਇੱਕ ਖਿਲਾੜੀ ਉਹ ਤਿਰੰਗੇ ਨੂੰ ਰਿਪਰੈਜ਼ੈਂਟ ਕਰਦਾ ਹੈਗਾ ਪੂਰੀ ਦੁਨੀਆ ਦੇ ਵਿੱਚ। ਇਸ ਵਾਸਤੇ ਆਓ ਸਾਰੇ, ਆ ਕੇ ਖਿਡਾਰੀ ਬਣਨ ਦੇ ਵਾਸਤੇ ਗਰਾਊਂਡ ਦੇ ਵਿੱਚ ਆਓ, ਸਪੋਰਟਸਮੈਨ ਸਪਿਰਿਟ ਨੂੰ ਆਪਣੀ ਵਧਾਓ ਤੇ ਸਪੋਰਟਸਮੈਨ ਸਪਿਰਿਟ ਦੇ ਨਾਲ ਹੀ ਤੁਹਾਡਾ ਨੈਸ਼ਨਲਿਜ਼ਮ ਵੀ ਵਧੇਗਾ, ਸਾਡਾ ਭਾਰਤ ਦਾ ਨਾਮ ਵੀ ਉੱਚਾ ਹੋਏਗਾ। ਮੇਨ ਇਹ ਸਾਡੇ ਮੋਟਿਵਸ ਹੈਗੇ।
ਇਸ ਕੱਪ ਨੂੰ ਕਰਵਾਉਣ ਵਿੱਚ ਖੇਡ ਭਾਰਤੀ Punjab ਨੂੰ Punjab ਕ੍ਰਿਕਟ ਐਸੋਸੀਏਸ਼ਨ, JDCA ਅਤੇ ਸਿੱਧੂ ਸਪੋਰਟਸ ਮੈਨੇਜਮੈਂਟ ਦਾ ਪੂਰਾ ਸਮਰਥਨ ਮਿਲ ਰਿਹਾ ਹੈ। ਇਸ ਮੌਕੇ ਸਿੱਧੂ ਸਪੋਰਟਸ ਮੈਨੇਜਮੈਂਟ ਦੇ ਵਿਕਰਮ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਸਰ, ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਖੇਡ ਭਾਰਤੀ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹਾਂਗਾ ਕਿ ਉਹਨਾਂ ਨੇ ਇਹ ਉਪਰਾਲਾ ਕਰਕੇ ਕ੍ਰਿਕਟ ਹੀ ਨਹੀਂ, ਹੋਰ ਵੀ ਜਿਹੜੇ ਬੱਚੇ ਕ੍ਰਿਕਟ ਤੋਂ ਵੰਚਿਤ ਸੀਗੇ, ਉਹਨਾਂ ਨੂੰ ਗਰਾਊਂਡ ਦੇ ਵਿੱਚ ਲਿਆਂਦਾ ਹੈ। ਔਰ ਅਸੀਂ ਤੇ ਕ੍ਰਿਕਟ ਦੇ ਨਾਲ ਜੁੜੇ ਹੀ ਹੋਏ ਹਾਂ, ਬਟ ਬਹੁਤ ਸਾਰੇ ਇੱਦਾਂ ਦੇ ਪੁਰਾਣੇ ਲੋਕੀ ਆ ਸ਼ਹਿਰ ਦੇ, ਜਿਹੜੇ ਕ੍ਰਿਕਟ ਨੂੰ ਬਹੁਤ ਪਿਆਰ ਕਰਦੇ ਸੀ, ਪਰ ਬਹੁਤ ਸਮੇਂ ਤੋਂ ਨਹੀਂ ਆ ਰਹੇ ਸੀਗੇ। ਉਹ ਅੱਜ ਗਰਾਊਂਡ 'ਚ ਨੇ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਖੇਡ ਭਾਰਤੀ ਦਾ।
ਜਲੰਧਰ ਤੋਂ ਵੌਇਸ ਆਫ Punjab ਲਈ ਬਿਊਰੋ ਰਿਪੋਰਟ।